ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਅੱਜ ਭਾਮ ਮੰਡਲ 'ਚ ਭਾਰਤੀ ਜਨਤਾ ਪਾਰਟੀ ਬਾਈ ਇਲੈਕਸ਼ਨ 'ਚ ਸਰਦਾਰ ਸੋਹਣ ਸਿੰਘ ਠੰਡਲ ਜੀ ਦੀ ਅਗਵਾਈ 'ਚ ਪੂਰੀ ਤਰ੍ਹਾਂ ਸਾਡੇ ਵਰਕਰ ਦਿਹਾਤੀ, ਜਲੰਧਰ ਦਿਹਾਤੀ ਦੇ ਸਾਰੇ ਵਰਕਰ ਜਿੰਨੇ ਵੀ ਆ, ਅੱਜ ਇਕੱਠੇ ਹੋ ਕੇ ਭਾਮ ਸ਼ਹਿਰ ਦੇ ਵਿੱਚ ਵੱਖ-ਵੱਖ ਗਲੀਆਂ ਵਿੱਚ ਪ੍ਰਚਾਰ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਦਾ ਭਰਵਾਂ ਹੁੰਗਾਰਾ ਦੇਖਦੇ ਹੋਏ ਇਹ ਪੱਕੀ ਗੱਲ ਆ, ਯਕੀਨ ਆ ਕਿ ਇਹ ਸੀਟ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਲੀਡ ਤੇ ਜਿੱਤੂਗੀ। ਸਾਡੇ ਵਰਕਰਾਂ ਦੀ ਮਿਹਨਤ ਰੰਗ ਲਾਊਗੀ। ਪੂਰੇ ਵਰਕਰ ਦਿਨ ਰਾਤ ਇੱਕ ਕਰ ਰਹੇ ਆ। ਮੈਂ ਸਾਰਿਆਂ ਦਾ ਹੌਸਲਾ ਅਫਜ਼ਾਈ ਕਰਦੇ ਹੋਏ ਦੇਖ ਰਿਹਾ ਕਿ ਇਹਨਾਂ ਦਾ ਕੰਮ ਜਿਹੜਾ ਬਹੁਤ ਜ਼ਮੀਨੀ ਪੱਧਰ ਤੇ ਕਰ ਰਹੇ ਆ। ਭਾਰਤੀ ਜਨਤਾ ਪਾਰਟੀ ਇਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂਗੀ, ਇਹ ਪੂਰਨ ਵਿਸ਼ਵਾਸ ਆ ਸਾਨੂੰ। ਮੈਂ ਹੁਣ ਕਹੂੰਗਾ ਸਾਡੇ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਜੀ ਨੂੰ ਕਿ ਉਹ ਤੁਹਾਨੂੰ ਸੰਬੋਧਨ ਕਰਨ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਦੋ ਦੋ ਮਿੰਟ ਸਾਰੇ ਬੋਲ ਦਿਓ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਅੱਜ ਜਿਮਨੀ ਚੋਣ ਚੱਬੇਵਾਲ ਦੇ ਪ੍ਰਚਾਰ ਦੌਰਾਨ ਸਾਡੇ ਜ਼ਿਲ੍ਹੇ ਦੀ ਟੀਮ ਦੇ ਨਾਲ ਸਾਡੇ ਸ਼ਕਤੀਸ਼ਾਲੀ ਨੇਤਾ ਸ਼੍ਰੀ Rajesh Bagha ਜੀ ਇੱਥੇ ਪਹੁੰਚੇ ਨੇ ਔਰ ਰੋਜ਼ ਇੱਥੇ ਸਵੇਰ ਤੋਂ ਸ਼ਾਮ ਤੱਕ, ਦੇਰ ਰਾਤ ਤੱਕ ਆਪਣੇ ਵਰਕਰਾਂ ਦੇ ਨਾਲ ਪ੍ਰਚਾਰ ਵਿੱਚ ਡਟੇ ਨੇ, ਕਿਉਂਕਿ ਬਾਘਾ ਸਾਹਿਬ ਨੇ ਇਹ ਪੂਰਾ ਦ੍ਰਿੜ ਇਰਾਦਾ ਕੀਤਾ ਹੋਇਆ ਕਿ ਇੱਥੋਂ ਠੰਡਲ ਸਾਹਿਬ ਨੂੰ ਵੱਡੀ ਜਿਹੜੀ ਜਿੱਤ ਦੇ ਨਾਲ ਇਹ ਸੀਟ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪਾਉਣੀ ਹੈ। ਔਰ ਸਾਡਾ ਸਾਰਿਆਂ ਦਾ ਦ੍ਰਿੜ ਇਰਾਦਾ ਹੈ ਕਿ ਠੰਡਲ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭਾਰਤੀ ਜਨਤਾ ਪਾਰਟੀ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਦੇ ਵਿੱਚ ਸੀਟ ਇਹ ਪਾ ਕੇ ਅਸੀਂ ਜਿਹੜਾ ਇੱਥੋਂ ਦਾ ਮਾਣ ਵਧਾਵਾਂਗੇ। ਔਰ ਜਿਹੜੇ ਇੱਥੇ ਦੇ ਕੰਮ ਨੇ ਰੁਕੇ ਹੋਏ, ਜਿਹੜੇ ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣ ਦੇ ਲਈ ਝੂਠੇ ਲਾਰੇ ਲਾ ਕੇ ਸਟੇਟ ਦੇ ਵਿੱਚ ਗਵਰਨਮੈਂਟ ਬਣਾਈ, ਉਹਨਾਂ ਨੂੰ ਜਿਹੜਾ ਜਵਾਬ ਦੇਵਾਂਗੇ। ਅਸੀਂ ਦੱਸਾਂਗੇ ਕਿ ਜਿਹੜੇ ਕੰਮ ਹੈ ਉਹ ਕਿਸ ਤਰ੍ਹਾਂ ਕਰੀਦੇ ਨੇ। ਸੋ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ, ਅਪੀਲ ਹੈ ਕਿ ਵੱਡੀ ਮਾਤਰਾ ਦੇ ਵਿੱਚ ਦੋ ਨੰਬਰ ਦਾ ਬਟਨ ਦਬਾ ਕੇ ਸ਼੍ਰੀ ਸਰਦਾਰ ਸੋਹਣ ਲਾਲ ਠੰਡਲ ਜੀ ਨੂੰ ਜਿਤਾਈਏ, ਤਾਂ ਕਿ ਇੱਥੋਂ ਦੇ ਜੋ ਕੰਮ ਨੇ, ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਪੂਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਮਾਤਾ ਕੀ
ਜੈ।
ਹੁਣ ਜੀ ਪਾਣਾ ਜੀ ਆਪਣੇ ਸ਼ਬਦ ਰੱਖੋ।
ਵਿਧਾਨ ਸਭਾ ਹਲਕਾ ਚੱਬੇਵਾਲ ਦੀ ਜਿਮਨੀ ਚੋਣ ਦੇ ਵਿੱਚ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਾਮ ਮੰਡਲ ਤੋਂ Rajesh Bagha ਜੀ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਰਣਜੀਤ ਕੁਮਾਰ ਜੀ, ਸਮੁੱਚੀ ਲੀਡਰਸ਼ਿਪ ਅੱਜ ਸਾਡੇ ਵਿੱਚ ਸਾਰੇ ਇਕੱਠੇ ਹੋਏ ਆ। ਵੱਖ-ਵੱਖ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਿਆ। ਲਗਾਤਾਰ ਦਸ ਦਿਨ ਹੋ ਗਏ ਆ, ਟੀਮ ਲਗਾਤਾਰ ਪਿੰਡਾਂ ਵਿੱਚ ਜਾ ਰਹੀ ਆ। ਬੂਥ ਲੈਵਲ ਤੇ ਟੀਮਾਂ ਜਿਹੜੀਆਂ ਪਾਰਟੀ ਲਈ ਖੜੀਆਂ ਕਰ ਦਿੱਤੀਆਂ ਆ। ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ, ਹੁਣ ਜਿਹੜਾ ਵਿਧਾਨ ਸਭਾ ਚੋਣ ਜਿਹੜੀ ਹੋਣ ਜਾ ਰਹੀ ਆ, ਸਰਦਾਰ ਸੋਹਣ ਸਿੰਘ ਠੰਡਲ ਜੀ ਬਹੁਤ ਹੀ ਹਲਕੇ ਦੇ ਪਿਆਰੇ ਨੇਤਾ ਨੇ ਉਹ। ਉਹਨਾਂ ਨੇ ਲਗ ਲਗਭਗ ਇੱਥੇ ਚਾਰ ਵਾਰ ਐਮਐਲਏ ਰਹੇ ਆ, ਦੋ ਵਾਰ ਮਿਨਿਸਟਰ ਰਹੇ ਆ, ਇਸ ਹਲਕੇ ਦੀ ਸੇਵਾ ਕਰਦੇ ਰਹੇ ਨੇ। ਹੁਣ ਸਾਨੂੰ ਆਸ ਤੇ ਵਿਸ਼ਵਾਸ ਆ, ਸਰਦਾਰ ਸੋਹਣ ਸਿੰਘ ਠੰਡਲ ਜੀ ਸਾਥ ਭਾਰੀ ਬਹੁਮਤ ਦੇ ਨਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ ਔਰ ਵਿਧਾਨ ਸਭਾ ਹਲਕਾ ਚੱਬੇਵਾਲ ਦੀ ਨੁਹਾਰ ਬਦਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੰਡਲ ਭਾਮ ਮੰਡਲ ਦੇ ਵਿੱਚ ਸਾਡੀ ਸਾਰੇ ਦਿਹਾਤੀ ਦੇ ਜਿੰਨੇ ਵੀ ਵਰਕਰ ਆ, ਸਾਰੇ ਅਸੀਂ ਇਕੱਠੇ ਹੋਏ ਆ ਔਰ ਇਹਨਾਂ ਦੀ ਅਧਿਅਕਸ਼ਤਾ ਸਾਡੇ Rajesh Bagha ਜੀ, ਪ੍ਰਦੇਸ਼ ਦੇ ਸੀਨੀਅਰ ਲੀਡਰ, ਉਹ ਵੀ ਇਹਦੇ ਵਿੱਚ ਸਾਰੇ ਸ਼ਾਮਲ ਹੋਏ ਨੇ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਆ ਕਿ ਅਸੀਂ ਜਿਹੜੀ ਚੱਬੇਵਾਲ ਦੀ ਜਿਹੜੀ ਬਾਮ ਮੰਡਲ ਦੇ ਵਿੱਚ ਜਿਹੜੀ ਦਿਹਾਤੀ ਦੀ ਟੀਮ ਜਿਹੜੀ ਆ, ਉਹ ਸੇਵਾ ਕਰ ਰਹੀ ਹੈ। ਸਰਦਾਰ ਸੋਹਣ ਸਿੰਘ ਠੰਡਲ ਜੀ ਜਿਹੜੇ ਸਾਡੇ ਬੀਜੇਪੀ ਦੇ ਮੈਂਬਰ ਕੈਂਡੀਡੇਟ ਨੇ, ਅਸੀਂ ਉਹਨਾਂ ਨੂੰ ਬੜੀ ਭਾਰੀ ਬਹੁਮਤ ਦੇ ਨਾਲ ਇਸ ਬਾਮ ਮੰਡਲ ਦੇ ਵਿੱਚੋਂ ਜਿਤਾਵਾਂਗੇ। ਅਸੀਂ ਫੀਲਡ ਦੇ ਵਿੱਚ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਉਹ ਲੋਕ ਜਿਹੜੇ ਆ ਸਾਡੇ ਨਾਲ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਨੀਤੀਆਂ ਨੂੰ ਜਿਹੜੇ ਦੇਖਦੇ ਹੋਏ ਉਹ ਠੰਡਲ ਸਾਹਿਬ ਦੇ ਨਾਲ ਚੱਲ ਰਹੇ ਨੇ ਤੇ ਸਾਨੂੰ ਆਸ ਆ ਵੀ ਅਸੀਂ ਬਹੁਤ ਵੱਡੀ ਲੀਡ ਦੇ ਵਿੱਚ ਇੱਥੋਂ ਜਿੱਤਾਂਗੇ ਔਰ ਬਾਮ ਮੰਡਲ ਜਿਹੜਾ ਹੈਗਾ ਵਾ, ਜਿੰਨੇ ਵੀ ਮੰਡਲ ਹੈਗੇ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਜਿਹੜੀ ਆ ਉਹ ਇੱਥੋਂ ਲੈ ਕੇ ਜਾਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ, ਮਹੱਲਿਆਂ ਦੇ ਵਿੱਚ ਸਾਡੀ ਪਾਰਟੀ ਦਾ ਜਿਹੜਾ ਨਿਖਾਰ ਜਿਹੜਾ ਬਹੁਤ ਵੱਧ ਰਿਹਾ ਹੈ। ਉਹ ਸਾਡੀਆਂ ਨੀਤੀਆਂ ਨੂੰ ਵੇਖ ਕੇ ਬਹੁਤ ਖੁਸ਼ ਨੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਪਿੰਡਾਂ ਦੇ ਪਿੰਡ ਲੋਕਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਪਾ ਕੇ ਭਾਰੀ ਬਹੁਮਤ ਨਾਲ ਜਿਤਾਓ। ਇੰਨੀਆਂ ਗੱਲਾਂ ਕਰਦਾ ਮੈਂ ਇੱਕ ਵਾਰੀ ਆਪਣੇ ਬਾਮ ਮੰਡਲ ਦੇ ਵਿੱਚ ਆਏ ਸੀਨੀਅਰ ਲੀਡਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਪੰਜਾਬ ਦੇ ਵਿੱਚ ਜਿਮਨੀ ਚੋਣ ਚੱਬੇਵਾਲ ਦਾ ਇਲੈਕਸ਼ਨ ਦਾ ਜਿਹੜਾ ਬਿਗਲ ਵੱਜ ਚੁੱਕਾ ਆ। ਅਸੀਂ ਪੂਰੀ ਹੀ ਟੀਮ Rajesh Bagha ਜੀ ਦੇ ਨਾਲ ਆ ਕੇ ਰਾਤ ਦਿਨ ਇੱਕ ਕੀਤਾ ਹੋਇਆ ਆ ਔਰ ਜੋ ਸਾਡੇ ਕੈਂਡੀਡੇਟ ਆ ਠੰਡਲ ਸਾਹਿਬ, ਉਹ ਕਿਸੇ ਜਾਣੇ ਪਛਾਣੇ, ਜਾਣੀ ਪਹਿਲਾਂ ਵੀ ਉਹ ਐਮਐਲਏ ਰਹਿ ਚੁੱਕੇ ਆ ਔਰ ਉਹਨਾਂ ਨੇ ਬੜਾ ਕੰਮ ਕੀਤਾ ਹੋਇਆ ਆ। ਉਹਨਾਂ ਦਾ ਨਾਂ ਆ ਚੱਬੇਵਾਲ ਦੇ ਵਿੱਚ ਔਰ ਅਸੀਂ ਇਹ ਪੂਰੀ ਆਸ ਔਰ ਪਾਰਟੀ ਨੂੰ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਮਿਹਨਤ ਜ਼ਰੂਰ ਰੰਗ ਲਿਆਊਗੀ ਔਰ ਜਿਹਦੇ ਵਿੱਚ ਸਾਡੇ ਬਾਘਾ ਜੀ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਨਾਲ ਲੈ ਕੇ ਠੰਡਲ ਸਾਹਿਬ ਦੀ ਕੰਪੇਨ ਚਲਾ ਰਹੇ ਆ। ਨਾਲ ਹੀ ਸਾਡੇ ਜ਼ਿਲ੍ਹਾ ਪ੍ਰਧਾਨ ਪਵਾਰ ਜੀ ਵੀ ਔਰ ਅਸੀਂ ਪੂਰੀ ਟੀਮ, ਸਾਡੇ ਚੌਹਾਨ ਸਾਹਿਬ ਜੀ, ਸਾਰੇ ਹੀ ਪਾਂਜਾ ਜੀ, ਪੂਰੀ ਇੱਕ ਯੂਨਿਟੀ ਲੈ ਕੇ ਅਸੀਂ ਚੱਬੇਵਾਲ ਦੇ ਵਿੱਚ ਤੇ ਇਸ ਇਲੈਕਸ਼ਨ ਦੇ ਵਿੱਚ ਕੁੱਦੇ ਹੋਏ ਆ। ਮੈਨੂੰ ਪੂਰੀ ਉਮੀਦ ਆ ਕਿ ਅਸੀਂ ਇਹ ਸੀਟ ਜਿੱਤ ਕੇ ਸ਼੍ਰੀ ਨਰਿੰਦਰ ਮੋਦੀ ਜੀ ਜੀ ਦੀ ਝੋਲੀ ਵਿੱਚ ਪਾਵਾਂਗੇ ਤੇ ਪਾਰਟੀ ਦਾ ਨਾਂ ਜਿਹੜਾ ਆ ਪੰਜਾਬ ਦੇ ਵਿੱਚ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਭਾਰਤ ਮਾਤਾ ਕੀ ਜੈ।